ਮਰੇ ਤੇ ਮੁੱਕਰੇ ਦਾ ਕੀ ਕਰੀਏ ਦੋਸਤੋ, ਜਿਹੜਾ ਮਰ ਵੀ ਗਿਆ ਤੇ ਮੁੱਕਰ ਵੀ ਗਿਆ। ਅਸੀਂ ਇਹ ਸੁਣਦੇ ਹੁੰਦੇ ਸੀ, ਪਰ ਅੱਜ ਪ੍ਰਤੱਖ ਦੇਖਦੇ ਹਾਂ। ਜ਼ਿੰਦਗੀ ਦੇ ਵਿੱਚ ਜਿਵੇਂ ਜਿਵੇਂ ਅਸੀਂ ਅੱਗੇ ਵਧਦੇ ਹਾਂ, ਕਾਫੀ ਸਿਚੁਏਸ਼ਨਸ ਐਦਾਂ ਆਉਂਦੀਆਂ ਜਿਹਨਾਂ ਸਾਨੂੰ ਡੇ ਬਾਈ ਡੇ ਸਿਖਾ ਰਹੀਆਂ ਨੇ। ਪਹਿਲਾਂ ਸਾਡੇ ਕੋਲੇ ਬੰਦੇ ਮੁੱਕਰ ਜਾਂਦੇ ਸੀ, ਅਸੀਂ ਐਡਵਾਂਸ ਸਿਕਿਉਰਿਟੀਆਂ ਲੈਣੀਆਂ ਸ਼ੁਰੂ ਕੀਤੀਆਂ ਸੀ, ਪਰ ਹੁਣ ਤਾਂ ਲੋਕੀ ਆਵਾ ਹੀ ਉਤ ਗਿਆ। ਬੰਦੇ ਪੂਰੇ ਓਕੇ ਹੋ ਜਾਂਦੇ ਆ, ਪਰਮਿਟ ਆ ਕੇ ਅੰਬੈਸੀ ਦੇ ਵਿੱਚ ਖੁਦ ਸਬਮਿਸ਼ਨਾਂ ਕਰਾਉਂਦੇ ਆ, ਉੱਥੇ ਜੈਕਾਰੇ ਲਾਉਂਦੇ ਆ ਕਿ ਹਾਂਜੀ, ਜੋ 7 ਸੀਜ਼ ਆਊਗਾ, ਵੀਜ਼ਾ ਜ਼ਰੂਰ ਪਾਊਗਾ। ਹੁਣ ਉਹ ਬੰਦੇ ਅੱਜ ਵੀਜ਼ਾ ਆਉਣ ਤੋਂ ਬਾਅਦ ਵੀਜ਼ਾ ਲੈਣ ਲਈ ਆਉਂਦੇ ਨਹੀਂ। ਜਦੋਂ ਅਸੀਂ ਬਾਰ-ਬਾਰ ਫੋਨ ਵੀ ਕੀਤੇ ਤੇ ਬੰਦੇ ਨੇ ਸਾਡੇ ਫੋਨ ਚੱਕਣੇ ਬੰਦ ਕਰਤੇ, ਨੰਬਰ ਬੰਦ ਕਰਤੇ। ਫਿਰ ਅਸੀਂ ਉਹਦੇ WhatsApp ਤੇ ਕਾਲ, ਉਹਦੇ ਮਦਰ ਦਾ ਨੰਬਰ ਲੈ ਕੇ ਉਹਨਾਂ ਨਾਲ ਗੱਲ ਕਰਦੇ ਆ, ਉਲਟਾ ਸਾਨੂੰ ਇਹ ਕਹਿੰਦੇ ਆ, ਤੁਸੀਂ ਸਾਡੇ ਨਾਲ ਫਰੋਡ ਕਰਤਾ। ਦੇਖੋ, ਹਮੇਸ਼ਾ ਹੀ ਏਜੰਟ ਲਾਈਨ ਨੂੰ ਥੋੜਾ ਜਿਹਾ ਲੋਕਾਂ ਦੀ ਨਜ਼ਰ ਦੇ ਵਿੱਚ ਮਾੜਾ ਗਿਣਿਆ ਜਾਂਦਾ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਤਾਂ ਹਰ ਇਨਸਾਨ ਇੱਕੋ ਜਿਹਾ ਕਿਵੇਂ ਹੋ ਗਿਆ? ਜਿਹੜੇ ਬੱਚੇ ਇਹਨਾਂ ਦੇ ਨਾਲ ਲਾ ਕੇ ਗਏ, ਇੱਕ ਗਰੁੱਪ ਦੇ ਵਿੱਚ ਇੱਕ ਬੰਦਾ ਨਹੀਂ, 10 ਬੰਦੇ, 12 ਬੰਦੇ ਹੁੰਦੇ ਆ। ਜਿਹੜੇ ਬਾਕੀ ਬੱਚੇ ਆ, ਉਹਨਾਂ ਦੇ ਵੀਜ਼ੇ ਵੀ ਆਏ ਤੇ ਉਹ ਪੇਮੈਂਟਾਂ ਵੀ ਕਲੀਅਰ ਕਰਕੇ ਗਏ ਤੇ ਹੁਣ ਉਹ ਸੈਟਲ ਹੋਣ ਲਈ ਆਪਣਾ ਅਗਲਾ ਸਟੈਪ ਲੈਣ ਲਈ ਤਿਆਰ ਹੋ ਗਏ। ਪਰ ਉਹਦੇ ਵਿੱਚੋਂ ਇੱਕ ਪਰਸਨ ਉਹ ਵੀ ਆ ਜਿਹਨੇ ਸਾਨੂੰ ਖਰਾਬ ਕੀਤਾ। ਮੈਂ ਬਾਰ-ਬਾਰ ਉਹਦੇ ਘਰੇ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਲੋਕਲ ਕਾਉਂਸਲਰ ਨਾਲ ਵੀ ਗੱਲ ਕੀਤੀ, ਲੋਕਲ ਬੰਦਿਆਂ ਨਾਲ ਵੀ ਗੱਲ ਕੀਤੀ, ਮੋਹਤਬਰ ਬੰਦਿਆਂ ਨਾਲ ਬਹਿ ਕੇ ਗੱਲ ਕੀਤੀ, ਪਰ ਉਹ ਕਿਸੇ ਲਾਈਨ ਤੇ ਨਹੀਂ ਆਏ। ਜਦੋਂ ਅਸੀਂ ਕਿਹਾ ਵੀ ਦੱਸੋ, ਤੁਹਾਡੇ ਦਿਮਾਗ 'ਚ ਕਿਸੇ ਨੇ ਕੁਝ ਪਾਇਆ ਤਾਂ ਨਹੀਂ, ਕਿਸੇ ਨੇ ਕੋਈ ਪ੍ਰੋਬਲਮ ਤਾਂ ਨਹੀਂ ਕ੍ਰੀਏਟ ਕੀਤੀ, ਕਿਉਂ ਤੁਸੀਂ ਇੱਥੇ ਆਏ, ਪਰਮਿਟ ਅਪਲਾਈ ਕੀਤਾ, ਅੰਬੈਸੀ ਦੇ ਵਿੱਚ ਗਏ, ਖੁਦ ਸਬਮਿਸ਼ਨ ਕਰਾਈ, ਉੱਥੇ ਸਾਡੇ ਨਾਂ ਤੇ ਜੈਕਾਰੇ ਲਾਏ, ਉਸ ਤੋਂ ਬਾਅਦ ਤੁਸੀਂ ਆ ਕੇ ਇੱਥੇ ਮੁੱਕਰ ਗਏ। ਫਿਰ ਤੁਸੀਂ ਕਹਿੰਦੇ ਹੋ ਜੀ ਅਸੀਂ ਹੈਲਪਰ ਕੈਟਾਗਰੀ 'ਚ ਕੀਤਾ ਸੀ, ਅਸੀਂ ਡਿਲੀਵਰੀ 'ਚ ਨਹੀਂ ਕਰਨਾ। ਨਾ ਕਰੋ। ਓਪਨ ਤੁਹਾਡਾ ਜਿਹੜਾ ਅਸੀਂ NOC ਤੁਹਾਨੂੰ ਲੈ ਕੇ ਦਿੱਤੀ ਆ, ਤੁਸੀਂ ਉੱਥੇ ਕੰਮ ਕਰਨਾ ਤੁਹਾਡੀ ਮਰਜ਼ੀ, ਅਸੀਂ ਤੁਹਾਨੂੰ ਬੰਨ੍ਹ ਕੇ ਨਹੀਂ ਕਰਾਉਂਦੇ। ਜਦੋਂ ਤੁਸੀਂ ਸਾਡੇ ਕੋਲ ਚੂਜ਼ ਕੀਤਾ ਹੋਇਆ, ਅਸੀਂ ਤੁਹਾਡੀ ਹਰ ਚੀਜ਼ ਦੇ ਵਿੱਚ ਕੋਈ ਪ੍ਰੋਬਲਮ ਆ ਨਾ ਦਾ ਹੱਲ ਨਹੀਂ, ਕੰਮ ਦੇ ਹੱਲ 100 ਹੋ ਜਾਂਦੇ ਆ ਜੇ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰੋ। ਪਰ ਬਾਕੀ ਵੀ ਬੱਚੇ ਆ, ਉਹ ਵੀ ਕਿਸੇ ਮਾਂ ਦੇ ਪੁੱਤ ਆ, ਕਿਸੇ ਪਿਓ ਦੇ ਪੁੱਤ ਆ, ਜਿਹੜੇ ਸਾਡੇ ਤੇ ਯਕੀਨ ਕਰਕੇ ਸਾਨੂੰ ਪੇਮੈਂਟਾਂ ਕਲੀਅਰ ਕਰਦੇ ਤੇ ਆਪਣੀ ਲਾਈਫ ਦੇ ਵਿੱਚ ਸੈਟਲ ਹੁੰਦੇ ਆ। ਉਹ ਵੀ ਬੱਚੇ ਨੇ ਜਿਹੜੇ ਕਈ ਵਾਰੀ ਇਸ ਵੀਜ਼ੇ ਨੂੰ ਤਰਸ ਰਹੇ ਹੋਣਗੇ। ਤੁਸੀਂ ਵੀ ਸੁਣਦੇ ਹੋਵੋਗੇ, ਕਈ 4-4, 5-5 ਸਾਲ ਤੋਂ ਪਤਾ ਨਹੀਂ 10-10 ਰਿਫਿਊਜ਼ਲਾਂ ਵੀ ਲਈ ਬੈਠੇ ਆ, 8-8 ਰਿਫਿਊਜ਼ਲਾਂ ਵੀ ਲਈ ਬੈਠੇ ਆ। ਕਈ ਏਜੰਟਾਂ ਦੇ ਇਹੋ ਜਿਹੇ ਧੱਕੇ ਚੜ੍ਹੇ ਆ ਵੀ ਪੇਮੈਂਟਾਂ ਹੀ ਖਰਾਬ ਕਰੀ ਬੈਠੇ ਆ। ਉਹਨਾਂ ਦੀ ਜਗ੍ਹਾ ਤੇ ਇਹ ਬੱਚਿਆਂ ਦੇ ਵੀਜ਼ੇ ਲੱਗ ਜਾਂਦੇ ਜਿਨ੍ਹਾਂ ਨੂੰ ਲੋੜਵੰਦ ਆ। ਕਈ ਵਾਰੀ ਉਹਨਾਂ ਦੀ ਕਿਸਮਤ ਉਹਨਾਂ ਨੂੰ ਧੱਕੇ ਮਾਰ ਰਹੀ ਹੁੰਦੀ ਆ। ਬੜਾ ਦੁੱਖ ਲੱਗਦਾ ਵੀ ਜਿਹਨੂੰ ਕੁਝ ਮਿਲਿਆ ਉਹਨੂੰ ਚੀਜ਼ ਕਹਿੰਦੇ ਨਾ ਵੀ ਆਪਾਂ ਨੂੰ ਬਣਾ ਕੇ ਖੀਰ ਦਿੱਤੀ, ਉਹ ਕਹਿੰਦਾ ਵਿੱਚ ਇਹਦੇ ਲੂਣ ਮਿਰਚ ਪਾਤਾ। ਲੂਣ ਮਿਰਚ ਥੋੜੀ ਪਾਇਆ, ਅਸੀਂ ਤਾਂ ਖੀਰ ਖਾ ਕੇ ਤਾਂ ਦੇਖ, ਵਿੱਚ ਅਸੀਂ ਖੰਡ ਵੀ ਪਾਈ ਆ, ਉਹਦੇ ਵਿੱਚ ਮਿੱਠਾ ਪ੍ਰੋਪਰ ਪਾਇਆ, ਉਹਦੇ ਵਿੱਚ ਬਦਾਮ ਵੀ, ਕਾਜੂ ਵੀ। ਜਿਹੜੇ ਸਾਡੇ ਬੱਚੇ ਗਏ ਆ, ਉਹ ਸੈੱਟ ਵੀ ਹੋਏ ਆ ਤੇ ਸੈਟਲ ਹੋ ਰਹੇ ਆ। ਮੈਂ ਬਾਰ-ਬਾਰ ਕਹਿੰਦਾ ਹੁੰਦਾ, ਕੋਈ ਵੀ ਕਿਸੇ ਵੀ ਕੰਟਰੀ 'ਚ ਜਾਂਦਾ, ਉਹਨੂੰ 3 ਤੋਂ 6 ਮਹੀਨੇ ਪਹਿਲਾਂ ਅੱਖਾਂ ਖੋਲ੍ਹਣ ਨੂੰ ਹੀ ਲੱਗ ਜਾਂਦੇ ਆ। ਆਪਣੇ ਦਿਮਾਗ ਉੱਥੇ ਪੂਰੇ ਸਹੀ ਰੱਖਿਆ ਕਰੋ ਸੈੱਟ ਹੋਣ ਲਈ।
ਤਾਂ ਹੀ ਅਸੀਂ ਬਾਰ-ਬਾਰ ਇੱਕ ਵਾਰੀ ਬੱਚੇ ਨੂੰ, ਮੈਂ ਆਪ ਖੁਦ ਕਾਉਂਸਲਿੰਗ ਕਰਦਾ, ਇਹ ਸਮਝਾ ਕੇ ਭੇਜਦਾ ਕਿ ਹਾਂ, ਮੈਨੂੰ ਕੀ ਲੋੜ ਪਈ ਆ ਐਮਬੈਸੀਆਂ ਤੱਕ ਨਾਲ ਜਾਣ ਦੀ? ਕੋਈ ਨਹੀਂ ਜਾਂਦਾ। ਮੈਂ ਨਾਲ ਜਾਂਦਾ ਸਬਮਿਸ਼ਨਸ ਕਰਵਾਉਣ ਲਈ, ਫਲਾਈਟਾਂ ਕਰਾਉਣ ਲਈ, ਉੱਥੇ ਏਅਰਪੋਰਟ ਪਿਕਅਪ ਮਿਲਦੀਆਂ, ਅਕਮੋਡੇਸ਼ਨ ਮਿਲਦੀਆਂ, ਫਿਰ ਵੀ ਤੁਹਾਨੂੰ ਰੱਜ ਨਹੀਂ ਆਉਂਦਾ, ਫਿਰ ਵੀ ਤੁਸੀਂ ਕਹਿੰਦੇ ਹੋ ਕਿ ਸਾਡੇ ਨਾਲ ਗਲਤ ਹੋ ਗਿਆ। ਅਸੀਂ ਬੈਠੇ ਆ, ਸਾਰੀ ਚੀਜ਼ਾਂ ਸਰਵਿਸ ਦਿੰਨੇ ਆ, ਬੱਚਿਆਂ ਦੇ ਰਿਵਿਊ ਵੀਡੀਓ ਵੀ ਪਾਉਂਦੇ ਆ ਤਾਂ ਕਿ ਬੱਚਿਆਂ ਨੂੰ ਮੋਟੀਵੇਸ਼ਨ ਮਿਲੇ ਵੀ ਸਹੀ ਕੰਮ ਕਿੱਥੋਂ ਹੁੰਦਾ। ਤੁਸੀਂ ਉਸ ਚੀਜ਼ ਦਾ ਮੁੱਲ ਨਹੀਂ ਪਾ ਰਹੇ। ਅਸੀਂ ਇੰਨੀ ਮਿਹਨਤ ਕਰਦੇ ਆ ਤੁਹਾਡੇ, ਮੈਂ ਇੱਕ ਵਾਰੀ ਦੋ ਵਾਰੀ ਇੱਥੋਂ ਆਫਿਸ ਤੋਂ ਛੱਡ ਕੇ, ਜਿਹੜੇ ਬੱਚੇ ਪਿੱਛੇ ਆ ਕੇ ਕਾਉਂਸਲਿੰਗ ਲੈਣ ਲਈ ਆਉਂਦੇ ਆ ਵਿਚਾਰੇ, ਉਹ ਵੇਟ ਕਰਦੇ ਰਹਿੰਦੇ ਆ। ਅਸੀਂ ਤੁਹਾਡੇ ਘਰਾਂ ਤੱਕ, ਤੁਹਾਡੇ ਮਿੰਨਤਾਂ ਕਰਨ ਤੱਕ ਜਾਂਦੇ ਆ ਕਿ ਬਾਕੀ ਗਰੁੱਪ ਨਾ ਖਰਾਬ ਕਰੋ। ਸਾਡੇ ਨਾਲ ਕਿਸੇ ਨੇ ਨਹੀਂ ਖੜਨਾ ਦੋਸਤੋ। ਸਾਨੂੰ ਕੰਪਨੀ ਨੇ ਕਹਿਣਾ ਤੁਸੀਂ ਸਾਡੇ ਤੋਂ ਪਰਮਿਟ ਮੰਗਾਇਆ, ਐਮਬੈਸੀ ਚੋਂ ਲਿਆ, ਸਾਡਾ ਕਲੀਅਰ ਕਰੋ। ਕਿਉਂ? ਉਹਨਾਂ ਨੇ ਉੱਥੇ ਅਕਮੋਡੇਸ਼ਨਾਂ ਤਿਆਰ ਕੀਤੀਆਂ, ਉਹਨਾਂ ਨੇ ਵੈਰੀਫਿਕੇਸ਼ਨਾਂ ਕਲੀਅਰ ਕਰਾਈਆਂ, ਇੱਕ ਇੱਕ ਚੀਜ਼ ਕਲੀਅਰ ਕਿ ਸਾਡੇ ਨਾਲ ਕਿਸੇ ਨੇ ਨਹੀਂ ਖੜਨਾ। ਅਸੀਂ ਮੀਡੀਓਕਰ ਹੁੰਦੇ ਆ, ਅਸੀਂ ਵਿੱਚ ਫਸ ਜਾਂਦੇ ਆ ਤੁਹਾਡੇ ਤੇ ਕੰਪਨੀ ਦੇ ਵਿੱਚ। ਤੁਸੀਂ ਸਾਡੇ ਤੋਂ ਐਕਸਪੈਕਟੇਸ਼ਨ ਰੱਖਦੇ ਹੋ, ਅਸੀਂ ਤੁਹਾਡੀ ਉਹ ਚੀਜ਼ ਨੂੰ ਪੂਰਾ ਕਰਨ ਨੂੰ ਤਿਆਰ ਆ। ਬਾਕੀ ਬੱਚਿਆਂ ਦੇ ਕਰਦੇ, ਤੁਹਾਡਾ ਨਹੀਂ ਕਰਾਂਗੇ? ਇੱਕ ਵਾਰੀ ਸਾਡੇ ਆਫਿਸ ਤਾਂ ਆਓ, ਅਸੀਂ ਮਿੰਨਤਾਂ ਕਰੀ ਜਾਂਦੇ ਆ। ਜਿਹੜਾ ਚੰਗਾ ਹੁੰਦਾ, ਸੱਚਾ ਹੁੰਦਾ, ਉਹ ਆਪ ਜਾ ਕੇ ਹਿੱਕ 'ਚ ਵੱਜਦਾ ਕਿ ਹਾਂਜੀ, ਅਸੀਂ ਸਹੀ ਹਾਂ। ਜਦੋਂ ਬਾਕੀ ਬੱਚੇ ਸਾਡੇ ਕੋਲ ਇੰਨੀ ਦੇਰ ਦੀ ਵੇਟ ਕਰ ਕਰਕੇ ਉਸ ਮੁਕਾਮ ਤੇ ਪਹੁੰਚੇ, ਉਹ ਵੀ ਕਹਿੰਦੇ ਜੀ ਇਹਨੂੰ ਅਕਲ ਨਹੀਂ ਹੈਗੀ। ਜੋਬ ਚੇਂਜ ਕਰਨਾ ਕੋਈ ਵੱਡੀ ਗੱਲ ਨਹੀਂ, ਬਸ ਤੁਹਾਡੀ ਨੀਅਤ ਚੰਗੀ ਚੇਂਜ ਕਰਨੀ, ਉਹ ਕਿੱਥੋਂ ਕਰੀਏ ਅਸੀਂ? ਜਦੋਂ ਅਸੀਂ ਤੁਹਾਡੇ ਨਾਲ ਹਰ ਪੋਜੀਸ਼ਨ ਤੇ ਖੜੇ ਆ, ਹਰ ਪ੍ਰੋਬਲਮ 'ਚ ਖੜੇ ਆ, ਕਿ ਤੁਸੀਂ ਸਾਡੇ ਤੇ ਕਿਉਂ ਨਹੀਂ ਬਲੀਵ ਕਰਦੇ? ਜਾਂ ਤੁਹਾਡੇ ਕੋਲੇ ਪੈਸੇ ਦਾ ਹੱਲ ਨਹੀਂ, ਉਹ ਸਾਨੂੰ ਦੱਸੋ, ਅਸੀਂ ਕੋਈ ਬੰਦਾ ਥਰਡ ਪਰਸਨ ਜਾਂ ਚੀਜ਼ਾਂ ਕਰਕੇ ਤੁਹਾਡਾ ਕਰਾਈਏ, ਪਰ ਐਦਾਂ ਖਰਾਬ ਕਰਨਾ। ਸਾਡੇ ਕੋਲੇ ਕੋਈ ਬੰਦਾ ਆਇਆ, ਅਸੀਂ ਉਹਨਾਂ ਦੇ ਘਰ ਨਹੀਂ ਗਏ, ਅਸੀਂ ਉਹਨਾਂ ਤੇ ਯਕੀਨ ਕਿੱਦਾਂ ਕਰੀਏ ਫਿਰ? ਕੱਲ ਨੂੰ ਸਾਨੂੰ ਹਰ ਬੰਦੇ ਦੇ ਵਿੱਚੋਂ ਉਹੀ ਬੰਦਾ ਦਿਖਣ ਲੱਗ ਜਾਂਦਾ ਕਿ ਯਾਰ ਤੂੰ ਐਦਾਂ ਕੀਤਾ ਸਾਡੇ ਨਾਲ, ਉਹ ਬੰਦੇ ਨੇ ਐਦਾਂ ਕੀਤਾ, ਇਹ ਨਾ ਕਰ ਜੇ ਸਾਡੇ ਨਾਲ। ਇੱਕ ਇੱਕ ਬੰਦਾ ਅਸੀਂ ਪੂਰਾ ਸੋਚ ਕੇ, ਵਿਚਾਰ ਕਰਕੇ, ਜਿਹੜਾ ਬੰਦਾ ਸਾਨੂੰ ਉੱਥੇ ਐਮਬੈਸੀਆਂ ਦੇ ਵਿੱਚ ਇਹ ਕਹਿ ਰਿਹਾ ਹੋਵੇ ਭਾਜੀ ਤੁਸੀਂ ਹੀ ਹੋ, ਤੁਸੀਂ ਕਰਨਾ, ਜਿਹੜਾ ਉਸ ਤੋਂ ਬਾਅਦ ਆ ਕੇ ਬਦਲ ਜੇ, ਉਹਨਾਂ ਦਾ ਕੀ ਕਰੀਏ? ਅਸੀਂ ਤੁਹਾਡੇ ਨਾਲ ਹਰ ਇੱਕ ਚੀਜ਼ ਦੇ ਵਚਨਬੱਧ ਹੁੰਨੇ ਆ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਠੀਕ ਹੈ, ਮੈਂ ਬਾਰ-ਬਾਰ ਕਹਿੰਦਾ ਅਸੀਂ ਰੱਬ ਨਹੀਂ, ਅਸੀਂ ਠੱਗ ਨਹੀਂ, ਪਰ ਜਿਨ੍ਹਾਂ ਦੇ ਕੰਮ ਹੁੰਦੇ ਆ, ਅਸੀਂ ਉਹਨਾਂ ਨੂੰ ਸਰਵਿਸ ਤੱਕ ਪੂਰੇ ਪਹੁੰਚਾਉਂਦੇ ਆ। 7 ਸੀਜ਼ ਨਾਮ ਹੀ ਇਹ ਆ ਕਿ ਸਰਵਿਸ, ਜਿਹਦੇ ਕਰਕੇ ਲੋਕੀ ਸਾਡੇ ਕੋਲ ਆਉਂਦੇ ਆ, ਤੇ ਜਿਹੜੇ ਸਾਡੇ ਕੋਲੇ ਚਲੇ ਜਾਂਦੇ ਆ, ਫਿਰ ਦੂਜਿਆਂ ਕੋਲੇ ਜਾ ਕੇ ਪਹਿਲੀ ਗੱਲ ਤਾਂ ਵੀਜ਼ੇ ਨਹੀਂ ਲੱਗਦੇ, ਫਿਰ ਬਾਅਦ ਚ ਜਿਹਦੇ ਨਾਲ ਲੱਗ ਵੀ ਜਾਂਦੇ ਆ, ਉਹ ਪਛਤਾਉਂਦੇ ਆ। ਫਿਰ ਉਹਨਾਂ ਨੂੰ ਯਾਦ ਆਉਂਦਾ Preet Sekhon ਕੋਲੇ ਹੁਣ ਕਿਹੜੇ ਮੂੰਹ ਨਾਲ ਜਾਈਏ, ਕਿਉਂਕਿ ਜੇ 7 ਸੀਜ਼ ਆ ਗਿਆ ਤਾਂ ਉਹਨੂੰ ਪਤਾ ਮੈਂ ਸਰਵਿਸ ਪਾ ਗਿਆ। ਅਸੀਂ ਬਾਰ-ਬਾਰ ਰਿਕੁਐਸਟ ਕਰਦੇ ਆ, ਨਾ ਵਿਸ਼ਵਾਸ ਖਰਾਬ ਕਰਿਆ ਕਰੋ। ਇੱਕ ਕੰਮ ਬਣਾਉਣ ਨੂੰ ਬਹੁਤ ਮਿਹਨਤਾਂ ਲੱਗਦੀਆਂ ਨੇ। ਤੁਹਾਨੂੰ ਲੱਗਦਾ ਕਿ ਅਸੀਂ ਡਾਕੂਮੈਂਟ ਦੇ ਤੇ ਗੱਲ ਖਤਮ। ਕਈ ਬੱਚੇ ਤਾਂ ਇਦਾਂ ਦੇ ਨੇ, ਆਪਣੇ ਘਰੇ ਹੀ ਕਿਸੇ ਨੂੰ ਬਿਮਾਰ ਕਰ ਦਿੰਦੇ ਨੇ। ਉਹਨਾਂ ਦਾ ਕੰਟਰੈਕਟ ਆਉਂਦੇ ਆ, ਪਰਮਿਟ ਆਉਣ ਤੱਕ ਉਹ ਪਹਿਲਾਂ ਹੀ ਮੁੱਕਰ ਜਾਂਦੇ ਆ। ਫਿਰ ਐਗਰੀਮੈਂਟ ਕਿਉਂ ਕਰਦੇ ਹੋ? ਪਹਿਲਾਂ ਹੀ ਸੋਚ ਵਿਚਾਰ ਕੇ, ਆਪਣੇ ਦਿਮਾਗ ਦੀ ਚੀਜ਼ਾਂ ਖੋਲ ਕੇ, ਤੁਸੀਂ ਸੋਚ ਕੇ ਕਿਉਂ ਨਹੀਂ ਅਪਲਾਈ ਕਰਦੇ? ਕਿਉਂ ਕਿਸੇ ਦਾ ਨੁਕਸਾਨ ਦੇਖਦੇ ਹੋ?
ਇਨਸਾਨੀਅਤ ਨਾਂ ਦੀ ਇੱਕ ਚੀਜ਼ ਖਤਮ ਹੋ ਰਹੀ ਹੈ ਤੁਹਾਡੇ 'ਚ। ਮੈਂ ਤਾਂ ਇਹ ਮਾਪਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਪੂਰਾ ਚੰਗੀ ਤਰ੍ਹਾਂ ਸਮਝਾਓ। ਜਿੰਨਾ ਇਹ ਯੁੱਗ ਇਹ ਹੈਗਾ ਐਡਵਾਂਸ ਹੋਈ ਜਾਂਦਾ, ਓਨੇ ਇਹਨਾਂ ਦੇ ਦਿਮਾਗ ਇੱਧਰ ਉੱਧਰ ਭੱਜਦੇ ਆ, ਇਹ ਫੋਕਸ ਨਹੀਂ ਹੋ ਰਹੇ। ਜਿੰਨਾ ਇਹ ਫੋਕਸਡ ਹੋਣਗੇ, ਇਹਨਾਂ ਨੂੰ ਪਤਾ ਹੋਊਗਾ ਸਾਡੇ ਲਈ ਫਿਊਚਰ ਕੀ ਆ। ਨਹੀਂ ਤਾਂ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ। ਇਹ ਗੱਲ ਮੈਂ ਬਾਰ-ਬਾਰ ਕਹਿਣਾ ਹੁੰਦਾ। ਅੱਜ ਤੁਹਾਨੂੰ ਸਹੀ ਬੰਦਾ ਮਿਲਿਆ, ਕੱਲ੍ਹ ਨੂੰ ਜਦੋਂ ਤੁਹਾਨੂੰ ਮਾੜਾ ਮਿਲਿਆ, ਤੁਸੀਂ ਪਛਤਾਉਣਾ, ਫਿਰ ਤੁਸੀਂ ਮੇਰੇ ਕੋਲ ਵਾਪਸ ਆਉਣ ਜੋਗੇ ਵੀ ਨਹੀਂ ਰਹਿਣਾ। ਕਿਉਂ? ਤੁਸੀਂ ਮੇਰੇ ਨਾਲ ਗਲਤ ਕਰ ਚੁੱਕੇ ਹੋ। ਅੱਜ ਦੀ ਗੱਲ ਜੇ ਤੁਹਾਨੂੰ ਕੋਈ ਮਨ ਦੇ ਵਿੱਚ ਹੁੰਦੀ ਆ, ਸਾਨੂੰ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਜਿੰਨੇ ਮਰਜ਼ੀ ਸਵਾਲ ਪੁੱਛੋ, ਤੁਹਾਡਾ ਹੱਕ ਹੈ। ਤੇ 7 ਸੀਜ਼ ਦਾ ਵੀ ਹੱਕ ਹੈ ਤੁਹਾਨੂੰ ਹਰ ਇੱਕ ਚੀਜ਼ ਕਲੀਅਰ ਕਰਨ ਦਾ। ਪਰ ਬਾਅਦ ਵਿੱਚ ਤੁਸੀਂ ਇੱਦਾਂ ਕੀੜੇ ਪਾਉਂਦੇ ਹੋ, ਸਾਡੀ ਮਿਹਨਤਾਂ ਖਰਾਬ ਕਰਦੇ ਹੋ। ਅਸੀਂ ਜਿਹੜੀਆਂ ਕਮਾਈਆਂ ਕਰਨੀਆਂ, ਉਹ 10 ਵੀਜ਼ਿਆਂ ਦੇ ਵਿੱਚ ਨਾਲ ਨਿਕਲ ਜਾਂਦੀਆਂ। ਸਾਡੇ ਮਤਲਬ 10 ਵੀਜ਼ੇ ਫ੍ਰੀ ਹੋ ਗਏ। ਮੇਰੇ ਨਾਲ ਮੇਰਾ ਆਫਿਸ ਦਾ ਸਟਾਫ, ਅਸੀਂ ਲਾਇਸੈਂਸ ਲਏ ਹੋਏ ਨੇ, ਆਫਿਸ ਦੇ ਸਟਾਫ ਨੇ, ਉਹਨਾਂ ਦੇ ਸੈਲਰੀਆਂ ਨੇ, ਉਹ ਕਿੱਥੋਂ ਪੂਰੀਆਂ ਕਰਨੀਆਂ ਨੇ ਜੇ ਤੁਸੀਂ ਸਾਡੇ ਨਾਲ ਇੱਦਾਂ ਕਰੋਗੇ? ਦੂਜੀ ਗੱਲ ਸਪੈਸ਼ਲੀ ਮੈਂ ਉਹਨਾਂ ਨੂੰ ਕਹਿਣਾ ਵੀ ਮਨ ਬੜਾ ਟੁੱਟ ਜਾਂਦਾ ਯਾਰ, ਜਦੋਂ ਅਸੀਂ ਇੱਕ ਬੰਦੇ ਨੂੰ ਅਸੀਂ ਆਏ ਉਹਨੂੰ ਇੱਕ ਤੋਂ ਲੈ ਕੇ ਐਂਡ ਤੱਕ ਚੜਾਉਂਦੇ ਆ, ਇੱਕ ਸਟੈਪ ਹੁੰਦਾ। ਸਾਡੇ ਕੋਲੇ ਕੋਈ ਬੱਚਾ ਆਇਆ, ਪਹਿਲਾਂ ਡਾਕੂਮੈਂਟ ਲੈ ਕੇ ਆਇਆ, ਅਸੀਂ ਵੈਰੀਫਾਈ ਕੀਤੇ, ਇੱਕ ਇੱਕ ਡਾਕੂਮੈਂਟ ਨੂੰ ਚੰਗੀ ਤਰ੍ਹਾਂ ਦੇਖਿਆ, ਉਹਨੂੰ ਅਸੀਂ ਉਹਦੇ ਅਕੋਰਡਿੰਗ ਪ੍ਰੋਫਾਈਲ ਕ੍ਰੀਏਟ ਕੀਤੀ, ਸਾਰਾ ਕੁਝ ਕੀਤਾ, ਉਹਨਾਂ ਦਾ ਕੰਟਰੈਕਟ ਆਇਆ, ਫਿਰ ਪਰਮਿਟ ਆਇਆ, ਫਿਰ ਅਸੀਂ ਐਮਬੈਸੀਆਂ ਤੱਕ ਗਏ, ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਆ। ਜਿਹੜੀਆਂ ਸਾਡੀਆਂ EMPLOYER ਦੀਆਂ ਟੀਮਾਂ ਨੇ, ਉਹ ਵੀ ਸਾਡੇ ਨਾਲ ਆ ਕੇ ਹਰ ਇੱਕ ਚੀਜ਼ ਦੇ ਹੈਲਪ ਕਰਦੀਆਂ ਨੇ। ਅਸੀਂ ਐਮਬੈਸੀਆਂ ਤੱਕ ਜਾ ਕੇ ਹੈਲਪ ਕਰਦੇ ਹਾਂ। ਉਸ ਤੋਂ ਬਾਅਦ ਦੂਜਾ ਸਟੈਪ ਕਲੀਅਰ ਹੁੰਦਾ, ਫਿਰ ਤੀਜਾ ਸਟੈਪ ਆਉਂਦਾ, ਉੱਥੋਂ ਵੀਜ਼ੇ ਆਉਂਦੇ ਆ, ਫਿਰ ਅਸੀਂ ਪੇਮੈਂਟਾਂ ਕਲੀਅਰ ਕਰਦੇ ਹਾਂ, ਫਿਰ ਚੌਥਾ ਸਟੈਪ ਤੇ ਅਸੀਂ ਨਾਲ ਜਾਂਦੇ ਹਾਂ। ਉਸ ਤੋਂ ਬਾਅਦ ਪੰਜਵੇਂ ਸਟੈਪ ਤੇ ਉਹਨਾਂ ਨੂੰ ਜਿਹੜੀਆਂ ਫਲਾਈਟਾਂ ਕਰਾ ਕੇ ਛੇਵੇਂ ਸਟੈਪ ਤੇ ਏਅਰਪੋਰਟ ਪਿਕਅਪ ਕਰਵਾਉਂਦੇ ਹਾਂ, ਸੱਤਵੇਂ ਅੱਠਵੇਂ ਸਟੈਪ ਤੇ ਅਸੀਂ ਅਕੋਮੋਡੇਸ਼ਨ ਤੇ ਉਹਨਾਂ ਦੀ TRC apply ਕਰਦੇ ਹਾਂ। ਉਦੋਂ ਵੀ ਕਈਆਂ ਦਾ ਵਿਸ਼ਵਾਸ ਡੋਲ ਜਾਂਦਾ ਜਦੋਂ ਉੱਥੇ ਜਾ ਕੇ ਇੱਧਰ ਉੱਧਰ ਦੀਆਂ ਗੱਲਾਂ ਸੁਣਦੇ ਆ। ਵਿਸ਼ਵਾਸ ਜ਼ਰੂਰ ਕਰਿਆ ਕਰੋ, ਨਾ ਕਰਨਾ ਪਹਿਲਾਂ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਨਾ ਕਰੋ, ਕੋਈ ਪ੍ਰੋਬਲਮ ਨਹੀਂ। ਮੈਂ ਤਾਂ ਬਾਰ-ਬਾਰ ਇੱਕੋ ਹੀ ਗੱਲ ਕਹਿੰਦਾ, ਜਿਹੜਾ ਵਿਸ਼ਵਾਸ ਕਰੂਗਾ ਉਹੀ ਇੱਥੇ ਆਵੇ, ਨਹੀਂ ਤਾਂ ਸਾਡੇ ਆਫਿਸ ਚੋਂ ਕਦੇ ਬੈਕ ਕਾਲ ਨਹੀਂ ਆਉਂਦੀ ਵੀ ਤੁਸੀਂ ਕੀ ਸੋਚਿਆ, ਕੀ ਬਣਿਆ, ਨਾ ਬਾਰ-ਬਾਰ ਅਸੀਂ ਕਾਲਾਂ ਕਰਦੇ ਹਾਂ। ਪਰ ਜਿਹੜਾ ਸਾਡੇ ਕੋਲੇ ਆ ਗਿਆ, ਉਹ ਸਾਡਾ ਬਣ ਕੇ ਆਵੇ। 7 ਸੀਜ਼ ਹਮੇਸ਼ਾ ਤੁਹਾਡੇ ਨਾਲ ਵਚਨਬੱਧ ਆ, ਤੁਹਾਨੂੰ ਐਂਡ ਤੱਕ ਪਹੁੰਚਾਵਾਂਗੇ, ਤੁਹਾਨੂੰ ਤੁਹਾਡੇ ਸਿਰੇ ਕਹਾਣੀ ਲਾਵਾਂਗੇ। ਜੇ ਇਨ ਕੇਸ ਕੋਈ ਪ੍ਰੋਬਲਮ ਆ ਗਈ ਕਿਸੇ ਥਾਂ ਤੇ ਵੀ, ਪਰ 7 ਸੀਜ਼ ਦੇ ਵਿੱਚ ਤੇ Preet Sekhon ਇੰਨਾ ਦਮ ਹੈ ਕਿ ਤੁਹਾਡਾ ਪੈਸੇ ਦਾ ਨੁਕਸਾਨ ਨਹੀਂ ਹੋਣ ਦਊਗਾ। ਤੁਹਾਡੇ ਪੈਸਾ ਜੇ ਕੋਈ ਏਜੰਟ ਕਹਿ ਦਿੰਦਾ ਨਾ ਜੀ ਇੱਥੇ ਮੈਡੀਕਲ ਕਰਾ ਲਓ ਜੀ, ਆਹ ਸਾਨੂੰ ਐਡਵਾਂਸ ਦੇ ਦਿਓ, ਉਹ ਪੈਸੇ ਦਾ 1 ਰੁਪਈਆ ਨਹੀਂ ਨੁਕਸਾਨ ਹੋਣ ਦਿੰਦਾ ਮੈਂ। ਕਿਉਂਕਿ ਮੈਂ ਬਾਰ-ਬਾਰ ਕਹਿੰਦਾ, ਨਾ ਅਸੀਂ ਰੱਬ ਆ ਨਾ ਠੱਗ ਆ, ਪਰ ਮੈਂ ਇੱਕ ਚੀਜ਼ ਜ਼ਰੂਰ ਸੋਚ ਕੇ ਅਪਲਾਈ ਕਰਿਆ ਕਰੋ। ਕਿਉਂ? ਉਹਦੇ ਵਿੱਚ ਸਾਡੀ ਮਿਹਨਤ ਵੀ ਲੱਗਦੀ ਆ, ਪੈਸਾ ਵੀ ਲੱਗਿਆ, ਇੰਨੇ ਸਟਾਫ ਦੀ ਹਰੇਕ ਦੀ ਮਿਹਨਤ ਲੱਗੀ ਆ। ਹਰ ਇੱਕ ਬੰਦਾ ਤੁਹਾਡੇ ਇੱਕ ਵੀਜ਼ੇ ਤੋਂ ਪਤਾ ਨਹੀਂ ਕਿੰਨੇ ਕੁ ਢਿੱਡ ਖਾਂਦੇ ਹੋਣਗੇ। ਤੁਹਾਡੇ EMPLOYER, lawyer, manpower consultant, ਇੱਥੋਂ ਵਾਲੇ ਸਟਾਫ, ਤੁਸੀਂ ਵੀ ਜਾ ਕੇ ਉੱਥੇ ਰੋਟੀ ਬਣਾਉਣੀ ਆ, ਖਾਣੀ ਆ, ਤੁਹਾਡੀ ਵੀ ਜ਼ਿੰਦਗੀ ਸੈੱਟ ਹੋਣੀ ਆ। ਇੱਕ ਬੰਦੇ ਦੇ ਨਾਲ ਬਹੁਤ ਬੰਦੇ ਜੁੜੇ ਹੁੰਦੇ ਆ, ਸੋ ਕਿਸੇ ਨੂੰ ਖਰਾਬ ਨਾ ਹੋਣ ਦਿਓ। ਮੇਰੀ ਬਾਰ-ਬਾਰ ਬੇਨਤੀ ਆ, ਇਸ ਚੀਜ਼ ਨੂੰ ਗੌਰ ਕਰਿਓ। ਜੇ ਤੁਸੀਂ 7 ਸੀਜ਼ ਆਉਣਾ ਤਾਂ ਸਾਡੇ ਬਣ ਕੇ ਆਉਣਾ, ਨਹੀਂ ਤਾਂ ਦੂਰੋਂ ਦੂਰੋਂ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਆ। ਇਹੋ ਜਿਹੀ ਚੀਜ਼ਾਂ ਨਾ ਖਰਾਬ ਕਰਿਓ, ਤੁਸੀਂ ਦੂਜਿਆਂ ਦਾ ਵੀ ਯਕੀਨ ਤੋੜਦੇ ਹੋ। ਮੇਰੀ ਇਸ ਚੀਜ਼ ਨੂੰ ਗੌਰ ਕਰਿਓ, ਇਸ ਵੀਡੀਓ ਨੂੰ ਉਹਨਾਂ ਤੱਕ ਵੀ ਸ਼ੇਅਰ ਕਰਿਓ ਜਿਹੜੇ ਕਈ ਕਹਿੰਦੇ ਆ ਸਿਰਫ ਕੰਸਲਟੈਂਟ ਹੀ ਮਾੜੇ ਹੁੰਦੇ ਆ। ਦੋਨੇ ਚੀਜ਼ਾਂ ਮਾੜੀਆਂ ਹੋ ਸਕਦੀਆਂ, ਸੋਚ ਮਾੜੀ ਹੁੰਦੀ ਆ, ਨੀਅਤ ਮਾੜੀ ਹੁੰਦੀ ਆ, ਕਦੇ ਬੰਦਾ ਮਾੜਾ ਨਹੀਂ ਹੁੰਦਾ। ਸ਼ਾਇਦ ਇਹਦੇ ਮਨ ਦੇ ਵਿੱਚ ਵੀ ਕੁਝ ਗਲਤ ਹੋਵੇ। ਮੈਂ ਕਹਿੰਦਾ, ਅੱਜ ਵੀ ਕਹਿੰਦਾ ਕਿ ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਅੱਜ ਆ ਕੇ ਸਾਡੇ ਨਾਲ ਗੱਲ ਕਰ ਲੈ, ਬਹਿ ਕੇ ਗੱਲ ਕਰ ਲੈ, ਅਸੀਂ ਤੇਰੀ ਪ੍ਰੋਬਲਮ ਨੂੰ ਸੌਰਟ ਕਰਾਂਗੇ, ਤੈਨੂੰ ਤੇਰੀ ਮੰਜ਼ਿਲ ਤੱਕ ਪਹੁੰਚਾ ਕੇ ਬਕਾਇਦਾ ਵੀਡੀਓ ਬਣਾ ਕੇ ਗੱਲ ਕਹਿ ਰਿਹਾ। ਦਮ ਚਾਹੀਦਾ ਵੀਡੀਓ ਦੇ ਵਿੱਚ ਇਹ ਗੱਲ ਕਹਿਣੀ, ਕਿਉਂਕਿ ਇੱਥੇ ਚੰਗੇ ਵੀ ਦੇਖਦੇ ਤੇ ਮਾੜੇ ਵੀ ਦੇਖਦੇ ਆ, ਪਰ ਇਹ ਦਮ ਹੋਣਾ ਚਾਹੀਦਾ ਹਰੇਕ 'ਚ। ਬਾਰ-ਬਾਰ ਰਿਕੁਐਸਟ ਕਰਦਾ, ਪਿਆਰ ਨਾਲ ਆਓ, ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਈਏ। ਤੁਸੀਂ ਸਾਡੇ ਬਣ ਕੇ ਜ਼ਰੂਰ ਆਓ, ਐਦਾਂ ਖਰਾਬ ਨਾ ਕਰੋ, ਨਾਲ ਬਹੁਤ ਜਣੇ ਖਰਾਬ ਹੋ ਜਾਂਦੇ। ਧੰਨਵਾਦ।